ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੋਬਨ ਜੀ।
ਚੱਲਦਾ ਵਹੀਰ Dal panth, ਧੰਨ ਧੰਨ ਬਾਬਾ ਵੀਰ ਸਿੰਘ ਜੀ ਸ਼ਹੀਦ, ਮਹਾਂਪੁਰਖ ਸ੍ਰੀਮਾਨ ਸੰਤ ਬਾਬਾ ਕੁਲਦੀਪ ਸਿੰਘ ਜੀ, ਮੌਜੂਦਾ ਮੁਖੀ ਸੰਪਰਦਾਇ jharsahib wale।
ਕਰਦਾ ਤਾਂ ਉਹਨੂੰ ਕਰ ਦਾਂਗੇ ਤੇ ਇਹਨੂੰ ਕਰ ਦਾਂਗੇ। ਲੈ ਬਾਬਾ ਸੁੱਖ ਸਿੰਘ ਆ ਗਏ।
ਲੋਤਰ ਸੁਨਹਿਰੇ ਝੰਡੇ।
ਜਥੇਦਾਰ ਬਾਬਾ ਵਲੋਗਰ ਜੀ।
ਇਹਦੇ ਹੱਥ ਵੇਖੇ ਕਦੀ?
ਸਾਰੀ ਬਣਾਉਂਦੇ ਰਹੇ ਤਾਂ ਜਾ ਕੇ ਕੰਮ ਲੇਟ ਹੋ ਗਿਆ। ਨਾ ਕੁੜਿਆ ਨਾ ਸੁੱਖ ਜੀ।
ਸ਼ੁਰਲੀ ਬਾਬਾ, ਇਹ ਘੋੜਾ ਕਹਿੰਦੇ ਹਵਾ ਨਾਲ ਗੱਲਾਂ ਕਰਦਾ।
ਇੱਕ ਜੂਨੀ ਇਹ ਸਸਕਿਆ ਇਹ ਫੁੱਲ Dal panth ਦੀਆਂ ਵੀਡੀਓ ਆਉਂਦੀਆਂ ਨੇ ਫਿਰ।
ਬਾਬਾ ਜੋਬਨ ਜੀ।
ਉਹਦੀ ਸੇਵਾ ਚ ਸਿੰਘ ਪਹਿਰਾ ਕਰਦੇ ਹੋਏ, ਆਪੋ ਆਪਣਾ ਸੇਵਾ ਕਰਦੇ ਹੋਏ, ਘੋੜਿਆਂ ਦੇ ਖੜਕਣਾ ਮਾਲਸ਼ਾਂ ਕਰਦੇ ਹੋਏ ਸਾਰੇ ਸਿੰਘ ਪਿੰਡ ਕਾਕੜ ਵਿਖੇ Dal panth ਦੇ ਉਤਾਰੇ ਹੋਏ ਨੇ। ਸਵੇਰੇ ਅਖੰਡ ਪਾਠ ਸਾਹਿਬ ਜੀ ਦਾ ਭੋਗ ਪੈਣਾ ਹੈ ਤੇ ਮਹੱਲੇ ਨਿਕਲਣਗੇ। ਮਹਾਂਪੁਰਖ ਵਿਸ਼- ਵਿਸ਼ੇਸ਼ ਤੌਰ ਤੇ ਹਾਜ਼ਰੀਆਂ ਭਰਨਗੇ। ਸ੍ਰੀਮਾਨ ਸੰਤ ਬਾਬਾ ਕੁਲਦੀਪ ਸਿੰਘ ਜੀ jharsahib wale ਵਿਸ਼ੇਸ਼ ਤੌਰ ਤੇ ਹਾਜ਼ਰੀਆਂ ਭਰਨਗੇ। ਸਭ ਨੂੰ, ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ, ਪਿੰਡ ਕਾਕੜ ਵਿਖੇ ਜੋ ਮੇਲਾ ਮਨਾਇਆ ਜਾਂਦਾ ਹੈ ਤੇ ਸਾਰੀ ਸੰਗਤ ਹੁੰਮ ਹੁਮਾ ਕੇ ਪੁੱਜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।